ਅੱਜ ਅਸੀਂ ਇੱਕ ਅਜਿਹੇ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ ਜਿਸ ਦੇ ਬਾਰੇ 'ਚ ਬਹੁਤ ਘੱਟ ਲੋਕ ਖੁੱਲ੍ਹ ਕੇ ਗੱਲ ਕਰਦੇ ਨੇ। ਉਹ ਵਿਸ਼ਾ ਹੈਗਾ ਜੀ ਮਰਦਾਂ ਉੱਤੇ ਹੋਣ ਵਾਲੇ ਅਤਿਆਚਾਰ। ਅਸੀਂ ਸਾਰੇ ਜਾਣਦੇ ਹਾਂ ਕਿ ਭਾਰਤ ਦੇ ਵਿੱਚ ਜ਼ਿਆਦਾਤਰ ਕਾਨੂੰਨ ਔਰਤਾਂ ਦੀ ਸੁਰੱਖਿਆ ਦੇ ਲਈ ਬਣੇ ਹੋਏ ਨੇ, ਜਿਵੇਂ ਦਾਜ ਵਾਲਾ ਕਾਨੂੰਨ ਹੋ ਗਿਆ, ਘਰੇਲੂ ਹਿੰਸਾ ਵਾਲਾ ਕਾਨੂੰਨ ਹੋ ਗਿਆ, ਜਿਨਸੀ ਸ਼ੋਸ਼ਣ ਤੋਂ ਬਚਾਉਣ ਦੇ ਲਈ ਜਿਹੜਾ ਕਾਨੂੰਨ ਹੈ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਕਾਨੂੰਨ ਨੇ ਜਿਹੜੇ ਕਿ ਔਰਤਾਂ ਦੇ ਹੱਕ ਵਿੱਚ ਨੇ। ਪਰ ਕੀ ਤੁਸੀਂ ਜਾਣਦੇ ਹੋ ਕਿ ਕਈ ਵਾਰ ਔਰਤਾਂ ਵੀ ਕਾਨੂੰਨ ਦਾ ਗਲਤ ਫਾਇਦਾ ਚੁੱਕਦੀਆਂ ਨੇ, ਕਾਨੂੰਨ ਦੀ ਦੁਰਵਰਤੋਂ ਕਰਦੀਆਂ ਨੇ, ਕਾਨੂੰਨ ਦਾ ਮਿਸਯੂਜ਼ ਕਰਦੀਆਂ ਨੇ ਅਤੇ ਮਰਦਾਂ ਨੂੰ ਬੇਗੁਨਾਹ ਹੋਣ ਦੇ ਬਾਵਜੂਦ ਵੀ, ਬੇਕਸੂਰ ਹੋਣ ਦੇ ਬਾਵਜੂਦ ਵੀ ਤੰਗ ਕਰਦੀਆਂ ਨੇ? ਮੈਨੂੰ ਇਹ ਲੱਗਦਾ ਹੈ ਕਿ ਭਾਰਤ ਦੇ ਵਿੱਚ ਮਰਦਾਂ ਦੇ ਅਧਿਕਾਰਾਂ ਦੇ ਵੱਲ ਬਹੁਤਾ ਧਿਆਨ ਨਹੀਂ ਦਿੱਤਾ ਗਿਆ। ਹੋ ਸਕਦਾ ਹੈ ਤੁਹਾਨੂੰ ਵੀ ਇਹ ਲੱਗਦਾ ਹੋਵੇ, ਅਣਦੇਖਿਆ ਕੀਤਾ ਗਿਆ, ਔਰਤ ਦੇ ਵੱਲ ਜ਼ਿਆਦਾ ਧਿਆਨ ਦਿੱਤਾ ਗਿਆ, ਮਰਦ ਦੇ ਵੱਲ ਨਹੀਂ ਦਿੱਤਾ ਗਿਆ। ਭਾਰਤ ਦੇ ਵਿੱਚ ਮਰਦਾਂ ਦੇ ਅਧਿਕਾਰਾਂ ਬਾਰੇ ਚਰਚਾ ਕਰਨ ਤੋਂ ਪਹਿਲਾਂ ਅਸੀਂ ਥੋੜ੍ਹੀ ਜਿਹੀ ਸੰਵਿਧਾਨਕ ਗਰੰਟੀਆਂ ਬਾਰੇ ਚਰਚਾ ਕਰਾਂਗੇ। ਦੋਸਤੋ, ਭਾਰਤ ਨੇ ਔਰਤ ਨੂੰ ਵੱਖ-ਵੱਖ ਤਰ੍ਹਾਂ ਦੀ ਪਰੇਸ਼ਾਨੀ ਤੋਂ ਬਚਾਉਣ ਦੇ ਲਈ ਕਈ ਪ੍ਰਬੰਧ ਕੀਤੇ ਨੇ। ਹਾਲਾਂਕਿ ਮਰਦਾਂ ਦੇ ਅਧਿਕਾਰਾਂ ਵੱਲ ਕਾਨੂੰਨ ਸਾਜ਼ਾਂ ਦੇ ਵੱਲੋਂ ਬਰਾਬਰ ਧਿਆਨ ਨਹੀਂ ਦਿੱਤਾ ਗਿਆ, ਪਰ ਫਿਰ ਵੀ ਭਾਰਤੀ ਸੰਵਿਧਾਨ ਸਾਰੇ ਨਾਗਰਿਕਾਂ ਨੂੰ ਕੁਝ ਗਰੰਟੀਆਂ ਪ੍ਰਦਾਨ ਕਰਦਾ ਹੈ, ਭਾਵੇਂ ਉਹ ਮਰਦ ਹੋਵੇ, ਭਾਵੇਂ ਉਹ ਔਰਤ ਹੋਵੇ। ਜਿਵੇਂ ਕਿ ਭਾਰਤ ਦੇ ਸੰਵਿਧਾਨ ਦਾ ਆਰਟੀਕਲ ਚੌਦਾਂ ਜਿਹੜਾ, ਉਹ ਕਾਨੂੰਨ ਦੇ ਸਾਹਮਣੇ ਬਰਾਬਰੀ ਦਾ ਹੁਕਮ ਦਿੰਦਾ ਹੈਗਾ। ਇਹ ਆਰਟੀਕਲ ਕਹਿੰਦਾ ਹੈ ਕਿ ਕਾਨੂੰਨ ਸਾਹਮਣੇ ਸਾਰੇ ਬਰਾਬਰ ਨੇ, ਭਾਵੇਂ ਕੋਈ ਔਰਤ ਹੈ, ਭਾਵੇਂ ਕੋਈ ਮਰਦ ਹੈ, ਕੋਈ ਵੀ ਹੈ। ਹਾਲਾਂਕਿ ਇਹ ਧਿਆਨ ਦੇਣ ਯੋਗ ਹੈ ਕਿ ਜਿਹੜੀ I P C ਹੈ ਜਾਂ I P C ਦੀ ਜਗ੍ਹਾ ਤੇ ਜਿਹੜਾ ਨਵਾਂ ਕਾਨੂੰਨ ਆਇਆ ਹੈ Bharatiya Nyaya Sanhita B N S, ਇਹਨਾਂ ਦੇ ਤਹਿਤ ਲਿੰਗ ਸੰਬੰਧਿਤ ਹਿੰਸਾ ਦੇ ਮਾਮਲਿਆਂ ਦੇ ਵਿੱਚ ਮਰਦਾਂ ਨੂੰ ਅਪਰਾਧ ਦੇ ਕਾਰਨ ਵਜੋਂ ਦੇਖਿਆ ਜਾਂਦਾ ਹੈ, ਭਾਵ ਕਿ ਅਪਰਾਧ ਦੇ ਮੁੱਖ ਦੋਸ਼ੀਆਂ ਵਜੋਂ ਦੇਖਿਆ ਜਾਂਦਾ ਹੈ। ਭਾਰਤ ਦੇ ਸੰਵਿਧਾਨ ਦਾ ਆਰਟੀਕਲ ਜਿਹੜਾ ਪੰਦਰਾਂ ਹੈ, ਉਹ ਲਿੰਗ ਦੇ ਆਧਾਰ ਤੇ ਵਿਤਕਰੇ ਅਤੇ ਪੱਖਪਾਤ ਦੇ ਹੋਰ ਰੂਪਾਂ ਦੀ ਮਨਾਹੀ ਕਰਦਾ ਹੈ, ਮਨਾ ਕਰਦਾ ਹੈਗਾ ਕਿ ਵਿਤਕਰਾ ਨਾ ਕੀਤਾ ਜਾਵੇ ਲਿੰਗ ਦੇ ਆਧਾਰ ਤੇ। ਮਹੱਤਵਪੂਰਨ ਇਹ ਹੈ ਕਿ ਇਸ ਦੇ ਵਿੱਚ ਔਰਤਾਂ ਦੀ ਸੁਰੱਖਿਆ ਲਈ ਕਾਨੂੰਨ ਦੇ ਉਪਬੰਧ ਵੀ ਸ਼ਾਮਲ ਕੀਤੇ ਹੋਏ ਨੇ। ਤੇ ਭਾਰਤੀ ਸੰਵਿਧਾਨ ਦਾ ਜਿਹੜਾ ਆਰਟੀਕਲ ਇੱਕੀ ਹੈ, ਇੱਕੀ, ਜਿਹਨੂੰ ਅਸੀਂ ਰਾਈਟ ਟੂ ਲਾਈਫ ਵੀ ਕਹਿ ਦਿੰਦੇ ਹੈਗੇ, ਇਹ ਜੀਵਨ ਅਤੇ ਨਿੱਜੀ ਆਜ਼ਾਦੀ ਦੀ ਸੁਰੱਖਿਆ ਤੇ ਕੇਂਦਰਿਤ ਹੈਗਾ। ਇਹ ਨਿਰਧਾਰਤ ਕਰਦਾ ਹੈ ਕਿ ਕਿਸੇ ਵੀ ਵਿਅਕਤੀ ਨੂੰ ਕਾਨੂੰਨ ਦੁਆਰਾ ਸਥਾਪਿਤ ਪ੍ਰਕਿਰਿਆਵਾਂ ਤੋਂ ਬਿਨਾਂ ਉਸ ਦੇ ਜੀਵਨ ਜਾਂ ਉਸ ਦੀ ਨਿੱਜੀ ਆਜ਼ਾਦੀ ਤੋਂ ਉਸ ਨੂੰ ਵਾਂਝਾ ਨਹੀਂ ਕੀਤਾ ਜਾ ਸਕਦਾ। ਪਰ ਫਿਰ ਵੀ ਜਿਹੜਾ ਆਰਟੀਕਲ ਪੰਦਰਾਂ ਹੈ, ਉਸ ਦੀ ਪ੍ਰਕਿਰਤੀ ਦੇ ਕਾਰਨ ਸੰਵਿਧਾਨ ਦੇ ਅੰਦਰ ਇੱਕ ਸਪਸ਼ਟ ਅਸੰਤੁਲਨ ਕਲੀਅਰ ਹੋ ਜਾਂਦਾ ਹੈ, ਸਪਸ਼ਟ ਹੋ ਜਾਂਦਾ ਹੈ, ਜੋ ਭਾਰਤ ਵਿੱਚ ਪੁਰਸ਼ਾਂ ਦੇ ਅਧਿਕਾਰਾਂ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰਦਾ ਹੈ। ਜਦੋਂ ਕਿ ਆਰਟੀਕਲ ਚੌਦਾਂ ਸਮਾਨਤਾ ਤੇ ਜ਼ੋਰ ਦਿੰਦਾ ਹੈ, ਇਕੁਐਲਿਟੀ ਤੇ ਜ਼ੋਰ ਦਿੰਦਾ ਹੈ, ਅਤੇ ਜਿਹੜਾ ਆਰਟੀਕਲ ਇੱਕੀ ਹੈ ਉਹ ਨਾਗਰਿਕਾਂ ਲਈ ਜੀਵਨ ਅਤੇ ਆਜ਼ਾਦੀ ਦੀ ਸੁਰੱਖਿਆ ਤੇ ਜ਼ੋਰ ਦਿੰਦਾ ਹੈ। ਪਰ ਫਿਰ ਵੀ ਤੁਹਾਨੂੰ ਜ਼ਿਆਦਾਤਰ ਮਾਮਲਿਆਂ ਦੇ ਵਿੱਚ ਮਰਦਾਂ ਦੇ ਅਧਿਕਾਰਾਂ ਦੀ ਉਲੰਘਣਾ ਮਿਲੂਗੀ, ਜਿਸ ਦਾ ਕਾਰਨ ਆਰਟੀਕਲ ਪੰਦਰਾਂ ਵਿੱਚ ਔਰਤਾਂ ਦੀ ਸੁਰੱਖਿਆ ਤੇ ਜ਼ੋਰ ਦਿੱਤਾ ਗਿਆ ਹੈ। ਤੁਸੀਂ ਆਰਟੀਕਲ ਪੰਦਰਾਂ ਭਾਰਤ ਦੇ ਕਨਸਟੀਟਿਊਸ਼ਨ ਦੇ ਵਿੱਚ ਪੜ੍ਹ ਸਕਦੇ ਹੋ। ਚਲੋ ਖੈਰ, ਇਹ ਇੱਕ ਲੰਮਾ ਲੰਮਾ ਵਿਸ਼ਾ ਹੈਗਾ, ਵੱਡਾ ਵਿਸ਼ਾ ਹੈਗਾ। ਅਸੀਂ ਸਭ ਤੋਂ ਪਹਿਲਾਂ ਇਹ ਦੇਖੀਏ ਕਿ ਮਰਦਾਂ ਤੇ ਅਤਿਆਚਾਰ ਹੁੰਦਾ ਕਿਵੇਂ ਹੈ। ਦੋਸਤੋ, ਜਿਵੇਂ ਕਿ ਅਸੀਂ ਸਰੀਰਕ ਹਿੰਸਾ ਦੀ ਗੱਲ ਕੀਤੀ ਹੈ, ਫਿਜ਼ੀਕਲ ਵਾਇਲੈਂਸ ਜਿਹਨੂੰ ਅਸੀਂ ਕਹਿ ਸਕਦੇ ਹਾਂਗੇ, ਉਹ ਵੀ ਮਰਦਾਂ ਤੇ ਕਈ ਵਾਰੀ ਅਸੀਂ ਅਤਿਆਚਾਰ ਹੁੰਦਾ ਦੇਖਦੇ ਹਾਂ, ਕਈ ਵਾਰੀ ਖਬਰਾਂ ਦੇ ਵਿੱਚ ਪੜ੍ਹਦੇ ਹਾਂ, ਸੁਣਦੇ ਹਾਂ, ਜਿਵੇਂ ਕੁੱਟਣਾ, ਮਾਰਨਾ, ਪਿੱਟਣਾ, ਧੱਕਾ ਦੇਣਾ ਵਗੈਰਾ ਵਗੈਰਾ। ਤੇ ਫਿਜ਼ੀਕਲ ਵਾਇਲੈਂਸ ਤੋਂ ਇਲਾਵਾ ਮਾਨਸਿਕ ਹਿੰਸਾ ਦਾ ਵੀ ਮਰਦ ਕਈ ਵਾਰੀ ਸ਼ਿਕਾਰ ਹੋ ਜਾਂਦੇ ਨੇ, ਜਿਵੇਂ ਲਗਾਤਾਰ ਬੇਇੱਜ਼ਤੀ ਕਰਨੀ। ਅਸੀਂ ਕਈ ਘਰਾਂ ਦੇ ਵਿੱਚ ਦੇਖਦੇ ਹਾਂ, ਪਰਿਵਾਰਾਂ ਦੇ ਵਿੱਚ ਦੇਖਦੇ ਹਾਂ ਕਿ ਕਈ ਪਤੀ ਵੀ, ਮਰਦ ਵੀ ਪੀੜਤ ਹੁੰਦੇ ਨੇ। ਬੱਚਿਆਂ ਨਾਲ ਮਿਲਣ ਤੋਂ ਰੋਕਣਾ, ਪਰਿਵਾਰ ਅੱਗੇ ਬੇਇੱਜ਼ਤੀ ਕਰਨੀ, ਧਮਕੀਆਂ ਦੇਣਾ ਕਿ ਝੂਠਾ ਕੇਸ ਦਰਜ ਕਰਾ ਦੂੰਗੀ। ਕਈ ਪਤਨੀਆਂ ਇਹੋ ਜਿਹੀਆਂ ਹੁੰਦੀਆਂ ਨੇ, ਜ਼ਾਲਮ ਪਤਨੀਆਂ ਹੁੰਦੀਆਂ ਨੇ, ਕਈ ਝੂਠੇ ਕੇਸ ਵੀ ਦਰਜ ਕਰਵਾ ਦਿੰਦੀਆਂ ਨੇ, ਦਾਜ ਦਾ ਫਰਜ਼ੀ ਮਾਮਲਾ ਦਰਜ ਕਰਵਾ ਦਿੰਦੀਆਂ ਨੇ, ਮਾਰ ਕੁੱਟ ਦਾ ਝੂਠਾ ਦੋਸ਼ ਲਗਾ ਦਿੰਦੀਆਂ ਨੇ। ਹੋਰ ਵੀ ਕਈ ਤਰ੍ਹਾਂ ਦੇ ਦੋਸ਼ ਨੇ ਜਿਹੜੇ ਝੂਠੇ ਕਈ ਮਰਦਾਂ ਤੇ ਲਗਾ ਦਿੱਤੇ ਜਾਂਦੇ ਨੇ। ਜਿਵੇਂ ਕਿ ਪਹਿਲਾਂ ਚਾਰ ਸੌ ਅਠਾਨਵੇਂ ਏ ਸੀਗਾ I P C ਦੇ ਵਿੱਚ, ਤੇ ਹੁਣ ਜਿਹੜਾ ਨਵਾਂ ਕਾਨੂੰਨ ਆ ਗਿਆ ਉਹਦੇ ਵਿੱਚ ਧਾਰਾ ਪਚਾਸੀ ਹੈਗੀ ਹੈਗੀ। ਤੇ supreme court ਨੇ ਵੀ ਬਹੁਤ ਵਾਰੀ ਫਿਟਕਾਰ ਲਗਾਈ ਹੈਗੀ, ਕਮੈਂਟ ਕੀਤੇ ਨੇ ਕਿ ਜਿਹੜਾ ਇਹ ਕਾਨੂੰਨ ਹੈਗਾ ਚਾਰ ਸੌ ਅਠਾਨਵੇਂ ਵਾਲਾ ਏ ਵਾਲਾ, ਇਸ ਦਾ ਮਿਸਯੂਜ਼ ਬਹੁਤ ਹੁੰਦਾ ਹੈਗਾ, ਬਹੁਤ ਸਾਰੀਆਂ ਔਰਤਾਂ, ਬਹੁਤ ਸਾਰੀਆਂ ਪਤਨੀਆਂ ਇਸ ਦੀ ਦੁਰਵਰਤੋਂ ਕਰਦੀਆਂ ਨੇ। ਤੇ ਹੋਰ ਵੀ ਬਹੁਤ ਸਾਰੇ ਦੋਸ਼ ਹੁੰਦੇ ਨੇ ਜਿਹੜੇ ਝੂਠੇ ਲਗਾ ਦਿੱਤੇ ਜਾਂਦੇ ਨੇ ਬੰਦੇ ਤੇ। ਕਈ ਵਾਰੀ ਰੇਪ ਦਾ ਕੇਸ ਝੂਠਾ ਦਰਜ ਕਰਾ ਦਿੱਤਾ ਜਾਂਦਾ ਹੈ, ਜਿਨਸੀ ਸ਼ੋਸ਼ਣ ਜਾਂ ਹੋਰ ਕਈ ਤਰ੍ਹਾਂ ਦੇ ਜਿਹੜੇ ਦੋਸ਼ ਨੇ ਉਹ ਲਗਾ ਦਿੱਤੇ ਜਾਂਦੇ ਨੇਗੇ। ਅੱਜ ਦਾ ਜਿਹੜਾ ਯੁੱਗ ਹੈ ਸੋਸ਼ਲ ਮੀਡੀਆ ਦਾ ਯੁੱਗ ਹੈ, ਕਈ ਵਾਰੀ ਸੋਸ਼ਲ ਮੀਡੀਆ ਤੇ ਵੀ ਗਲਤ ਦੋਸ਼ ਲਗਾ ਦਿੱਤੇ ਜਾਂਦੇ ਨੇ, ਮਰਦ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ। ਇਹ ਜਿਹੜੇ ਸਾਰੇ ਦੋਸ਼ ਨੇ, ਇਹ ਜਿਹੜੇ ਸਾਰੇ ਰੂਪ ਨੇ ਮਰਦ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਨੇਗੇ। ਇਹਨਾਂ ਦੇ ਨਾਲ ਨੌਕਰੀ, ਰਿਸ਼ਤੇਦਾਰੀ ਸੰਬੰਧ, ਮਾਨਸਿਕ ਸਿਹਤ ਸਾਰਾ ਕੁਝ ਪ੍ਰਭਾਵਿਤ ਹੁੰਦਾ ਹੈਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਸਾਲ ਨਵੇਂ ਕਾਨੂੰਨ ਆਏ ਸੀਗੇ, I P C ਦੀ ਜਗ੍ਹਾ ਤੇ B N S, C R P C ਦੀ ਜਗ੍ਹਾ ਤੇ B N S S ਤੇ ਐਵੀਡੈਂਸ ਦੀ ਜਗ੍ਹਾ ਤੇ B S C। ਤੇ ਇਹਨਾਂ ਨਵੇਂ ਕਾਨੂੰਨਾਂ ਦੇ ਵਿੱਚ ਮਰਦਾਂ ਦੇ ਲਈ ਕੀ ਕਾਨੂੰਨ ਹੈ, ਜੇ ਮਰਦਾਂ ਤੇ ਅਤਿਆਚਾਰ ਹੋਵੇ ਤਾਂ ਮਰਦ ਕੀ ਕਰ ਸਕਦਾ ਹੈ, ਅਸੀਂ ਥੋੜ੍ਹਾ ਜਿਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ। ਹਾਲਾਂਕਿ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ, ਜਿਵੇਂ ਕਿ ਅਸੀਂ ਪਹਿਲਾਂ ਗੱਲ ਕੀਤੀ ਹੈ ਕਿ ਕਾਨੂੰਨ ਜ਼ਿਆਦਾਤਰ ਔਰਤਾਂ ਦੇ ਹੱਕ ਵਿੱਚ ਹੈ, ਔਰਤਾਂ ਦੀ ਫੇਵਰ ਦੇ ਵਿੱਚ ਹੈ, ਪਰ ਚਲੋ ਜੋ ਵੀ ਜਿੰਨਾ ਕੁ ਵੀ ਕਾਨੂੰਨ ਹੈਗਾ ਅਸੀਂ ਉਸ ਤੇ ਥੋੜ੍ਹਾ ਜਿਹਾ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜੇਕਰ ਔਰਤ ਕਿਸੇ ਮਰਦ ਨੂੰ ਮਾਰੇ, ਤੰਗ ਪਰੇਸ਼ਾਨ ਕਰੇ, ਕੋਈ ਚੋਟ ਪਹੁੰਚਾਏ, ਤਾਂ bns ਦੀਆਂ ਕੁਝ ਧਾਰਾਵਾਂ ਨੇ ਜਿਨ੍ਹਾਂ ਦਾ ਸਹਾਰਾ ਲੈ ਕੇ ਮਰਦ ਆਪਣਾ ਬਚਾਅ ਕਰ ਸਕਦਾ ਹੈ, ਇਨਸਾਫ ਦੀ ਮੰਗ ਕਰ ਸਕਦਾ ਹੈ। ਜਿਵੇਂ ਕਿ bns ਦੀ ਧਾਰਾ ਇੱਕ ਸੌ ਪੰਦਰਾਂ ਹੈਗੀ ਹੈ ਜੀ, ਹਰਟ ਦੇ ਨਾਲ ਸੰਬੰਧਿਤ ਹੈ, ਚੋਟ ਪਹੁੰਚਾਉਣ ਦੇ ਨਾਲ ਸੰਬੰਧਿਤ ਹੈ, ਸੱਟ ਮਾਰਨ ਦੇ ਨਾਲ ਸੰਬੰਧਿਤ ਹੈ। ਉਸ ਤੋਂ ਅੱਗੇ ਧਾਰਾ ਇੱਕ ਸੌ ਸਤਾਰਾਂ ਹੈਗੀ ਹੈ ਗ੍ਰੀਵੀਅਸ ਹਰਟ ਵਾਲੀ, ਤੇ ਭਾਵ ਕਿ ਵੱਡੀ ਸੱਟ, ਕੋਈ ਗੰਭੀਰ ਚੋਟ, ਕ੍ਰਿਮੀਨਲ ਇੰਟੀਮੀਡੇਸ਼ਨ, ਧਮਕੀ ਦੇਣਾ। ਮਰਦ ਸਿੱਧਾ ਪੁਲਿਸ ਸਟੇਸ਼ਨ ਦੇ ਵਿੱਚ ਸ਼ਿਕਾਇਤ ਵੀ ਕਰ ਸਕਦਾ ਹੈ। ਜੇ ਪੁਲਿਸ ਸਟੇਸ਼ਨ ਦੇ ਵਿੱਚ ਸੁਣਵਾਈ ਨਹੀਂ ਹੁੰਦੀ ਤਾਂ ਜਿਹੜੀਆਂ ਹਾਇਰ ਅਥਾਰਟੀਜ਼ ਹੈਗੀਆਂ ਨੇ, ਸੀਨੀਅਰ ਪੁਲਿਸ ਅਫੀਸ਼ੀਅਲਜ਼ ਹੈਗੇ ਨੇ, ਉਹਨਾਂ ਨੂੰ ਅਪਰੋਚ ਕਰ ਸਕਦਾ ਹੈ, ਕੋਰਟ ਵਿੱਚ ਜਾ ਸਕਦਾ ਹੈ, ਹਿਊਮਨ ਰਾਈਟਸ ਕਮਿਸ਼ਨ ਦੇ ਵਿੱਚ ਜਾ ਸਕਦਾ ਹੈ। ਹਾਲਾਂਕਿ ਔਰਤਾਂ ਦੇ ਲਈ ਵੂਮਨ ਸੈੱਲ ਬਣਿਆ ਹੋਇਆ ਹੈ, ਪਰ ਮਰਦਾਂ ਦੇ ਲਈ ਕੋਈ ਮੈਨ ਸੈੱਲ ਨਹੀਂ ਹੈਗਾ। ਚਲੋ ਫਿਰ ਵੀ ਜਿੰਨੀ ਕੋਈ ਚਾਰਾਜੋਈ ਹੋ ਸਕਦੀ ਹੈ ਉਹ ਕਰ ਸਕਦਾ ਹੈ। ਜੇ ਕਿਸੇ ਮਰਦ ਤੇ ਕੋਈ ਝੂਠਾ ਕੇਸ ਦਰਜ ਹੋ ਜਾਂਦਾ ਹੈਗਾ ਤਾਂ ਅਸੀਂ ਪਹਿਲਾਂ ਇੱਕ ਵੀਡੀਓ ਬਣਾ ਕੇ ਅਪਲੋਡ ਕਰ ਚੁੱਕੇ ਹਾਂ, ਵਧੇਰੇ ਜਾਣਕਾਰੀ ਦੇ ਲਈ ਤੁਸੀਂ ਉਹ ਵੀਡੀਓ ਦੇਖ ਸਕਦੇ ਹੋਗੇ ਕਿ ਝੂਠੇ ਕੇਸ ਤੋਂ ਕਿਵੇਂ ਬਚਾਅ ਹੋ ਸਕਦਾ ਹੈਗਾ। ਦੋਸਤੋ, ਪਹਿਲਾਂ ਜਿਵੇਂ ipc ਦੀ ਧਾਰਾ ਚਾਰ ਸੌ ਅਠਾਨਵੇਂ ਏ ਸੀਗੀ, ਉਹਦਾ ਬਹੁਤ ਜ਼ਿਆਦਾ ਮਿਸਯੂਜ ਹੁੰਦਾ ਸੀਗਾ। supreme court ਨੇ ਬਹੁਤ ਸਾਰੇ ਕੇਸਾਂ ਦੇ ਵਿੱਚ ਇਹ ਕਿਹਾ ਕਿ ਤਾਂ ਇਸ ਧਾਰਾ ਦਾ ਸਭ ਤੋਂ ਵੱਧ ਮਿਸਯੂਜ ਹੋਇਆਗਾ। ਹੁਣ ਇਹ ਧਾਰਾ ਇਸ ਨਵੇਂ ਕਾਨੂੰਨ ਦੇ ਵਿੱਚ ਪਚਾਸੀ ਹੈਗੀ, ਜਿਵੇਂ ਕਿ ਕ੍ਰੂਐਲਟੀ ਬਾਈ ਹਸਬੈਂਡ ਜਾਂ ਜਿਹੜੇ ਉਹਦੇ ਰਿਸ਼ਤੇਦਾਰ ਨੇ, ਰਿਲੇਟਿਵਸ ਨੇ, ਉਹਨਾਂ ਦੁਆਰਾ ਪਤਨੀ ਨੂੰ, ਔਰਤ ਨੂੰ ਤੰਗ ਪਰੇਸ਼ਾਨ ਕਰਨਾ, ਇਸ ਤਰ੍ਹਾਂ ਦੇ ਝੂਠੇ ਦੋਸ਼ ਲਗਾ ਕੇ ਕਈ ਵਾਰੀ ਝੂਠੇ ਕੇਸ ਦਰਜ ਕਰਵਾ ਦਿੱਤੇ ਜਾਂਦੇ ਸੀਗੇ, ਤੇ ਹੁਣ ਵੀ ਹਜੇ ਤੱਕ ਵੀ ਇਸ ਤਰ੍ਹਾਂ ਦਾ ਹੋ ਰਿਹਾ ਹੈ। ਜੇ ਔਰਤ ਝੂਠਾ ਦਾਜ ਦਾ ਕੇਸ ਦਰਜ ਕਰੇ ਜਾਂ ਫਿਰ ਕੋਈ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਕ੍ਰੂਐਲਟੀ ਦਾ ਝੂਠਾ ਕੇਸ ਦਰਜ ਕਰ ਦਿੰਦੀ ਹੈ, ਮਰਦ bns ਦਾ ਜਿਹੜਾ ਸੈਕਸ਼ਨ ਹੈ ਪੰਜ ਸੌ ਅਠਾਈ, ਉਸ ਦੇ ਤਹਿਤ ਸਿੱਧਾ high court ਦੇ ਵਿੱਚ ਵੀ ਕੁਐਸ਼ਿੰਗ ਪਟੀਸ਼ਨ ਫਾਈਲ ਕਰ ਸਕਦਾ ਹੈ, ਪਰਚਾ ਰੱਦ ਕਰਵਾਉਣ ਦੇ ਲਈ ਬੇਨਤੀ ਕਰ ਸਕਦਾ ਹੈ। ਜੇ ਮਰਦ ਦੇ ਕੋਲੇ ਆਪਣੇ ਪੱਖ ਦੇ ਵਿੱਚ ਕੁਝ ਚੰਗੇ ਸਬੂਤ ਹੈਗੇ ਨੇ, ਠੋਸ ਸਬੂਤ ਹੈਗੇ ਨੇ, ਤਾਂ ਉਹ ਆਪਣੇ ਬਚਾਅ ਪੱਖ ਦੇ ਵਿੱਚ high court ਵੀ ਜਾ ਸਕਦਾ ਹੈਗਾ। ਇਸ ਦਾ ਮਤਲਬ ਇਹ ਵੀ ਹੈ ਕਿ ਮਰਦ ਨੂੰ ਬੇਗੁਨਾਹ ਹੋਣ ਦੇ ਬਾਵਜੂਦ ਗਲਤ ਤਰੀਕੇ ਦੇ ਨਾਲ ਜੇਲ੍ਹ ਨਹੀਂ ਭੇਜਿਆ ਜਾ ਸਕਦਾ। ਤੇ ਜੇ ਔਰਤ ਲਗਾਤਾਰ ਮਰਦ ਦੇ ਨਾਲ ਬਦਸਲੂਕੀ ਕਰਦੀ ਹੈ, ਤਾਨੇ ਮਾਰਦੀ ਹੈ, ਬਲੈਕਮੇਲ ਕਰਦੀ ਹੈ, ਤਾਂ ਮਰਦ ਇਹ ਸਾਬਤ ਕਰ ਸਕਦਾ ਹੈ ਕਿ ਉਹ ਕ੍ਰੂਐਲਟੀ ਦਾ ਸ਼ਿਕਾਰ ਹੈ, ਪੀੜਤ ਹੈ। ਤੇ ਇੱਕ ਹੋਰ ਜਿਹੜਾ ਕਾਨੂੰਨ ਹੈ ਵਿਆਹ ਵਾਲਾ, ਹਿੰਦੂ ਮੈਰਿਜ ਐਕਟ, ਉਸ ਦੀ ਜਿਹੜੀ ਧਾਰਾ ਤੇਰਾਂ ਹੈਗੀ ਹੈ, ਉਸ ਦੇ ਵਿੱਚ ਉਹ ਕ੍ਰੂਐਲਟੀ ਦੇ ਆਧਾਰ ਤੇ ਤਲਾਕ ਦੀ ਮੰਗ ਵੀ ਕਰ ਸਕਦਾ ਹੈ ਜੇ ਬਹੁਤ ਜ਼ਿਆਦਾ ਤੰਗ ਹੋ ਚੁੱਕਿਆ ਹੈ। ਤੇ bns ਦਾ ਜਿਹੜਾ ਸੈਕਸ਼ਨ ਇੱਕ ਸੌ ਚੁਤਾਲੀ ਹੈ ਮੇਨਟੇਨੈਂਸ ਵਾਲਾ, ਪਹਿਲਾਂ ਇੱਕ ਸੌ ਪੱਚੀ ਸੀਗਾ, ਮੇਨਟੇਨੈਂਸ ਦੇ ਕੇਸ ਵਿੱਚ ਮਰਦ ਆਪਣੀ ਆਮਦਨੀ ਦੇ ਸਬੂਤ ਦੇ ਕੇ ਆਪਣਾ ਬਚਾਅ ਕਰ ਸਕਦਾ ਹੈਗਾ। ਐਗਜ਼ਾਮਪਲ ਦੇ ਤੌਰ ਤੇ ਜੇ ਮਰਦ ਪੱਚੀ ਹਜ਼ਾਰ ਮਹੀਨੇ ਦਾ ਕਮਾਉਂਦਾ ਹੈ ਪਰ ਪਤਨੀ ਹੈ ਜਿਹੜੀ ਉਹ ਪੰਜਾਹ ਹਜ਼ਾਰ ਕਮਾਉਂਦੀ ਹੈ, ਤਾਂ ਮੇਨਟੇਨੈਂਸ ਦਾ ਕੇਸ ਨਹੀਂ ਬਣਦਾ।
ਤੇ ਕੋਰਟ ਨੇ ਇਹ ਦੇਖਣਾ ਹੁੰਦਾ ਹੈ ਕਿ ਕਿਹੜਾ ਕਿੰਨਾ ਕਮਾਉਂਦਾ ਹੈ, ਕਿਹੜੇ ਦੇ ਕਿੰਨੇ ਖਰਚੇ ਨੇ, ਕਿਹੜੇ ਦਾ ਕੀ ਸਟੇਟਸ ਹੈ, ਸਾਰਾ ਕੁਝ ਦੇਖ ਕੇ ਉਸ ਤੋਂ ਬਾਅਦ ਹੀ ਮੇਨਟੇਨੈਂਸ ਦੇ ਕੇਸ ਦੇ ਵਿੱਚ ਫੈਸਲਾ ਕੀਤਾ ਜਾਂਦਾ ਹੈ। ਕਈ ਕੇਸਾਂ ਦੇ ਵਿੱਚ ਉਲਟਾ ਵੀ ਹੋ ਜਾਂਦਾ ਹੈ, ਜ਼ਰੂਰੀ ਨਹੀਂ ਕਿ ਔਰਤ ਨੂੰ ਹੀ ਖਰਚਾ ਮਿਲਦਾ ਹੈਗਾ। ਜੇ ਔਰਤ ਮਰਦ ਤੇ ਗਲਤ ਦੋਸ਼ ਲਗਾ ਕੇ ਉਸ ਦੀ ਇੱਜ਼ਤ ਖਰਾਬ ਕਰਦੀ ਹੈ, ਉਸ ਦੀ ਬੇਇੱਜ਼ਤੀ ਕਰਦੀ ਹੈ, ਤਾਂ ਜਿਹੜਾ ਇਹ ਨਵਾਂ ਕਾਨੂੰਨ ਆਏਗਾ, ਇਸ ਦੀ ਧਾਰਾ ਤਿੰਨ ਸੌ ਛਪੰਜਾ bns ਦੀ, ਜਿਹੜੀ ਕਿ ਡੈਫੇਮੇਸ਼ਨ ਦੇ ਨਾਲ ਸੰਬੰਧਿਤ ਹੈ, ਜਿਹੜਾ ਮਰਦ ਹੈ ਉਹ ਕ੍ਰਿਮੀਨਲ ਡੈਫੇਮੇਸ਼ਨ ਦਾ ਜਾਂ ਸਿਵਲ ਡੈਫੇਮੇਸ਼ਨ ਦਾ ਕੇਸ ਹੈ ਜਿਹੜਾ ਦਾਇਰ ਕਰ ਸਕਦਾ ਹੈਗਾ। ਜੇ ਔਰਤ ਪੁਲਿਸ ਨੂੰ ਝੂਠੀ ਜਾਣਕਾਰੀ ਦਿੰਦੀ ਹੈਗੀ ਜਾਂ ਕੋਈ ਫਰਜ਼ੀ ਕੇਸ ਦਾਇਰ ਕਰਦੀ ਹੈਗੀ, ਤਾਂ ਉਸ ਦੇ ਖਿਲਾਫ ਵੀ ਕੇਸ ਬਣਦਾ ਹੈਗਾ। ਜੇ ਔਰਤ ਇਹ ਕਹਿੰਦੀ ਹੈ ਕਿ ਪਤੀ ਨੇ ਉਸ ਨੂੰ ਮਾਰਿਆ, ਪਰ ਜਿਹੜੀ ਸੀਸੀਟੀਵੀ ਫੁਟੇਜ ਹੈ, ਕੋਈ ਵੀਡੀਓ ਹੈ, ਉਹ ਸਬੂਤ ਦਿਖਾਉਂਦੀ ਹੈ ਉਹ ਵੀਡੀਓ ਕਿ ਅਜਿਹਾ ਕੁਝ ਵੀ ਨਹੀਂ ਹੋਇਆ, ਤਾਂ ਔਰਤ ਦੇ ਉੱਪਰ ਵੀ ਕਾਰਵਾਈ ਹੋ ਸਕਦੀ ਹੈਗੀ। ਇਸ ਸਬੰਧ ਦੇ ਵਿੱਚ ਮਰਦ ਦੇ ਲਈ ਕੁਝ ਕੇਸ ਲਾਜ਼ ਵੀ ਹੈਗੇ ਨੇ ਜੋ ਮਰਦਾਂ ਦੇ ਲਈ ਮਦਦਗਾਰ ਸਾਬਤ ਹੋ ਸਕਦੇ ਨੇ। ਜਿਵੇਂ ਕਿ ਇੱਕ ਕੇਸ ਹੈਗਾ ਜੀ Arnesh Kumar versus State of Bihar, ਦੋ ਹਜ਼ਾਰ ਚੌਦਾਂ ਦਾ ਕੇਸ ਹੈਗਾ। supreme court ਨੇ ਇਸ ਕੇਸ ਦੇ ਵਿੱਚ ਕਿਹਾ ਸੀਗਾ ਕਿ ਚਾਰ ਸੌ ਅਠਾਨਵੇਂ ਏ ਦੇ ਵਿੱਚ ਬਿਨਾਂ ਸਬੂਤ ਗ੍ਰਿਫਤਾਰੀ ਨਾ ਕੀਤੀ ਜਾਵੇ। ਇੱਕ ਹੋਰ ਕੇਸ ਹੈਗਾ Rajesh Sharma versus State of U P, ਦੋ ਹਜ਼ਾਰ ਸਤਾਰਾਂ ਦਾ ਕੇਸ ਹੈ। ਕੋਰਟ ਨੇ ਕਿਹਾ ਕਿ ਪਰਿਵਾਰਕ ਝਗੜਿਆਂ ਦੇ ਵਿੱਚ ਮੀਡੀਏਸ਼ਨ ਪਹਿਲਾਂ ਕੀਤੀ ਜਾਵੇ। ਇੱਕ ਹੋਰ ਕੇਸ ਹੈਗਾ Preeti Gupta versus State of Jharkhand, ਦੋ ਹਜ਼ਾਰ ਦਸ ਦਾ ਕੇਸ ਹੈ। ਕੋਰਟ ਨੇ ਮੰਨਿਆ ਕਿ ਬਹੁਤ ਵਾਰ ਔਰਤਾਂ ਚਾਰ ਸੌ ਅਠਾਨਵੇਂ ਏ ਦਾ ਗਲਤ ਫਾਇਦਾ ਚੁੱਕਦੀਆਂ ਨੇ, ਇਸ ਕਾਨੂੰਨ ਦਾ ਮਿਸਯੂਜ਼ ਕਰਦੀਆਂ ਨੇ। ਇਹ ਕੇਸ ਹੁਣ ਵੀ ਨਵੇਂ ਕਾਨੂੰਨ ਦੀ ਇੰਟਰਪ੍ਰੈਟੇਸ਼ਨ ਦੇ ਵਿੱਚ ਕੋਰਟਸ ਨੇ, ਜਿਹੜੀਆਂ ਅਦਾਲਤਾਂ ਨੇ, ਉਹ ਵਰਤ ਰਹੀਆਂ ਨੇ। ਜੇ ਕੋਈ ਮਰਦ ਅਤਿਆਚਾਰ ਦਾ ਸ਼ਿਕਾਰ ਹੈ ਤਾਂ ਉਸ ਨੂੰ ਸਬੂਤ ਇਕੱਠੇ ਕਰਨੇ ਚਾਹੀਦੇ ਨੇ, ਜਿਵੇਂ ਕੋਈ ਆਡੀਓ, ਵੀਡੀਓ, WhatsApp chat, ਕੋਈ ਮੈਸੇਜ, ਕੋਈ ਸੀਸੀਟੀਵੀ ਫੁਟੇਜ, ਕੁਛ ਵੀ ਹੋਵੇ। ਫਿਰ ਉਸ ਤੋਂ ਬਾਅਦ ਪੁਲਿਸ ਦੇ ਵਿੱਚ ਸ਼ਿਕਾਇਤ ਕਰਨੀ ਚਾਹੀਦੀ ਹੈ, ਇੱਕ ਡਿਟੇਲਡ ਐਪਲੀਕੇਸ਼ਨ ਲਿਖ ਕੇ, ਕਦੋਂ ਹੋਇਆ, ਕਿਵੇਂ ਹੋਇਆ, ਕਿੱਥੇ ਹੋਇਆ, ਸਮਾਂ, ਸਥਾਨ, ਸਾਰਾ ਕੁਝ ਲਿਖ ਕੇ ਫਿਰ ਉਹ ਸ਼ਿਕਾਇਤ ਕੀਤੀ ਜਾ ਸਕਦੀ ਹੈਗੀ, ਐਫ ਆਈ ਆਰ ਦਰਜ ਕਰਵਾਈ ਜਾ ਸਕਦੀ ਹੈਗੀ ਤੇ legal ਏਡ ਤੋਂ ਹੈਲਪ ਲਈ ਜਾ ਸਕਦੀ ਹੈ, ਵਕੀਲ ਦੇ ਨਾਲ ਸਲਾਹ ਕੀਤੀ ਜਾ ਸਕਦੀ ਹੈ। ਮੀਡੀਏਸ਼ਨ ਸੈਂਟਰ ਬਣੇ ਹੋਏ ਨੇ ਕੋਰਟਸ ਦੇ ਵਿੱਚ, ਫੈਮਿਲੀ ਕੋਰਟਸ ਹੈਗੀਆਂ ਨੇ, ਘਰੇਲੂ ਝਗੜਿਆਂ ਦੇ ਲਈ ਮੀਡੀਏਸ਼ਨ ਦਾ ਸਹਾਰਾ ਵੀ ਲਿਆ ਜਾ ਸਕਦਾ ਹੈਗਾ। ਕੋਈ ਔਰਤ ਝੂਠਾ ਕੇਸ ਦਰਜ ਕਰਦੀ ਹੈ ਤਾਂ ਮਰਦ ਵੀ ਡੈਫੇਮੇਸ਼ਨ ਦਾ ਕੇਸ ਹੈ ਜਿਹੜਾ ਉਹ ਕਰ ਸਕਦਾ ਹੈਗਾ, ਕਾਊਂਟਰ ਕੇਸ ਹੈ ਜਿਹੜਾ ਰਜਿਸਟਰ ਕਰਵਾ ਸਕਦਾ ਹੈਗਾ। ਮਾਨਸਿਕ ਸਿਹਤ ਦਾ ਧਿਆਨ ਰੱਖਣਾ ਜਿਹੜਾ ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ, ਕਿਉਂਕਿ ਜਿਹੜੇ ਮਰਦ ਨੇ ਉਹ ਆਮ ਤੌਰ ਤੇ ਅਸੀਂ ਦੇਖਦੇ ਹਾਂ ਕਿ ਚੁੱਪ ਕਰ ਜਾਂਦੇ ਨੇ, ਸਾਇਲੈਂਟ ਹੋ ਜਾਂਦੇ ਨੇ, ਪਰ ਡਿਪਰੈਸ਼ਨ ਤੇ ਸਟ੍ਰੈਸ ਵੱਧ ਜਾਂਦਾ ਹੈਗਾ, ਟੈਨਸ਼ਨ ਹੋ ਜਾਂਦੀ ਹੈ, ਕਈ ਵਾਰੀ ਆਪਣੇ ਆਪ ਗੱਡੀ ਵੀ ਚੜ੍ਹ ਜਾਂਦੇ ਨੇ ਦੁਖੀ ਹੋ ਕੇ।
ਦੋਸਤੋ, ਕਾਨੂੰਨ ਬਣੇ ਤਾਂ ਨਿਆਂ ਦੇ ਲਈ ਨੇ, ਇਨਸਾਫ ਦੇ ਲਈ ਨੇ, ਪਰ ਕਾਨੂੰਨ ਦਾ ਗਲਤ ਇਸਤੇਮਾਲ ਵੀ ਹੋ ਸਕਦਾ ਹੈਗਾ, ਹੋ ਵੀ ਰਿਹਾ, ਕੋਈ ਸ਼ੱਕ ਨਹੀਂ। ਦੋਸਤੋ, ਅੰਤ ਦੇ ਵਿੱਚ ਇਹੀ ਕਿਹਾ ਜਾ ਸਕਦਾ ਹੈ ਕਿ ਨਾ ਔਰਤ ਨੂੰ ਨਾ ਮਰਦ ਨੂੰ, ਕਿਸੇ ਨੂੰ ਵੀ ਦੂਜੇ ਦਾ ਸ਼ੋਸ਼ਣ ਕਰਨ ਦਾ ਹੱਕ ਨਹੀਂ ਹੈਗਾ, ਕਿਸੇ ਨੂੰ ਵੀ ਦੂਜੇ ਤੇ ਅਤਿਆਚਾਰ ਕਰਨ ਦਾ ਹੱਕ ਨਹੀਂ ਹੈਗਾ। ਕਾਨੂੰਨ ਸਭ ਦੇ ਲਈ ਹੈ ਤੇ ਸਭ ਨੂੰ ਨਿਆਂ ਦੇਣ ਦੇ ਲਈ ਹੈ।